ਵਾਰਡ ਨੰਬਰ 28 ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਕਿ ਲੋਕਾਂ ਨੇ ਦੂਸਰੀ ਵਾਰ ਕਾਂਗਰਸ ਦੇ ਉਮੀਦਵਾਰ ਫੋਰਮ ਮਦਾਨ ਮਿੱਠੂ ਨੂੰ ਬਹੁਤ ਵੱਡੀ ਲੀਡ ਤੋਂ ਜਿਤਾ ਕੇ ਜਿਹੜਾ ਕਿ ਨਿਗਮ ਹਾਊਸ ਭੇਜਿਆ ਹੈ, ਕਿਉਂਕਿ Mithu Madaan ਇੱਕ ਐਸਾ ਚਿਹਰਾ ਹੈ, ਯੁਵਾ ਚਿਹਰਾ, ਜਿਸ ਵਿੱਚ ਕੰਮ ਕਰਨ ਦੀ ਬਹੁਤ ਜ਼ਿਆਦਾ ਐਨਰਜੀ ਹੈ। ਔਰ Mithu Madaan ਜਿਹੜੇ ਕਿ ਇੱਥੇ ਅੱਜ ਧੰਨਵਾਦ ਰੈਲੀ ਕਰ ਰਹੇ ਨੇ। ਧੰਨਵਾਦ ਰੈਲੀ ਕਰ ਰਹੇ ਹੋ ਜੀ, ਕੀ ਕਹਿਣਾ?
ਇਹ ਸਾਰੇ ਸਰ ਇਹ ਵਾਰਡ ਦੀ ਰੈਲੀ ਸੀ, ਆਪਾਂ ਡੋਰ ਟੂ ਡੋਰ ਕਰ ਰਹੇ ਸੀ। ਇਹ ਪ੍ਰਮਾਤਮਾ ਦੀ ਕਿਰਪਾ ਹੈ, ਸਾਰਿਆਂ ਨੇ ਇੰਨਾ ਪਿਆਰ ਦਿੱਤਾ ਹੈ। ਹੁਣ ਰਾਮਤਲਾਈ ਚੱਲੇ ਆ ਤੇ ਰਾਮਤਲਾਈ ਹੀ ਜਾ ਕੇ ਸਾਰਿਆਂ ਦਾ ਸਹਿਯੋਗ ਦੇ ਨਾਲ ਉੱਥੇ ਜਾ ਕੇ ਪਿਆਰ।
ਮਤਲਬ ਭਾਜੀ, ਚੁਣੌਤੀਆਂ ਵੱਧ ਜਾਂਦੀਆਂ, ਕਿਉਂਕਿ ਤੁਹਾਨੂੰ ਦੂਸਰੀ ਵਾਰੀ ਜੋ ਲੋਕਾਂ ਨੇ ਜਿਤਾ ਕੇ ਭੇਜਿਆ, ਲੀਡ ਵੀ ਕਾਫੀ ਜ਼ਿਆਦਾ, ਕਹਿੰਦੇ ਦੂਸਰੇ ਨੰਬਰ ਤੇ ਤੁਸੀਂ ਤੁਹਾਡੀ ਲੀਡ ਰਹੀ ਹੈ ਸ਼ਹਿਰ ਚੋਂ, ਤੇ ਚੁਣੌਤੀਆਂ ਵੱਧ ਜਾਂਦੀਆਂ, ਜ਼ਿੰਮੇਵਾਰੀ ਵੱਧ ਜਾਂਦੀਆਂ, ਵੀ ਕਿਸ ਤਰ੍ਹਾਂ ਜ਼ਿੰਮੇਵਾਰੀ ਨਿਭਾਓਗੇ?
ਭਾਜੀ, ਜਿਉਂ ਜੰਮਿਆ ਚੁਣੌਤੀਆਂ ਨਿਭਾਉਂਦਾ ਆ ਰਿਹਾ। ਇੱਥੇ ਚੁਣੌਤੀ ਜਿਹੜੀ ਮਰਜ਼ੀ ਵੱਜੇ, ਆਪਾਂ ਕੰਮ ਹੀ ਕਰਨਾ। ਕੰਮ ਤੇ ਕੌਂਸਲਰ ਦਾ ਕੰਮ ਹੈ ਨਾਲੀਆਂ ਸਾਫ਼ ਕਰਾਉਣਾ, ਸਟਰੀਟ ਲਾਈਟਾਂ, ਪੈਨਸ਼ਨਾਂ, ਆਧਾਰ ਕਾਰਡ, ਨੀਲੇ ਕਾਰਡ, ਉਹ ਸਾਰੇ ਕੰਮ ਕਰਨੇ ਆ, ਗੱਲ ਹੀ ਖਤਮ।
ਤੁਸੀਂ ਨਸ਼ੇ ਬਾਰੇ ਬੜੀ ਗੱਲ ਚੁੱਕੀ ਸੀ ਵੀ ਨਸ਼ਾ ਖਤਮ ਕਰਾਊਂਗਾ ਵਾਰਡ ਵਿੱਚ, ਨਸ਼ਾ ਕਿੰਨਾ?
ਨਸ਼ਾ ਬਾਈ ਜੀ ਬਹੁਤ ਜ਼ਿਆਦਾ ਨਸ਼ਾ ਹੈ, ਨਸ਼ਾ ਦਾ ਕੋਈ ਲਿਹਾਜ਼ ਨਹੀਂ ਕਰਨਾ। ਸੀਪੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ, ਜਿਹੜਾ ਜਿਹੜਾ ਨਸ਼ਾ ਵੇਚਣ ਵਾਲਾ ਹੈਗਾ ਉਹਨਾਂ ਦਾ ਕੋਈ ਲਿਹਾਜ਼ ਨਹੀਂ।
ਲੋਕਾਂ ਦਾ ਕਾਫੀ ਭਰਵਾਂ ਸਮਰਥਨ ਮਿਲਿਆ ਸੀਗਾ ਤੇ ਹੁਣ ਜਦੋਂ ਚੱਲਣਾ ਨਾ ਬੰਦਾ, ਉਸ ਤੋਂ ਬਾਅਦ ਵਾਪਸ ਨਜ਼ਰ ਘੱਟ ਆਉਂਦਾ, ਉਸ ਬਾਰੇ ਕੀ?
ਬਿਲਕੁਲ ਮਿਲ ਰਿਹਾ। ਭਾਜੀ, Mithu Madaan ਉਹ ਕੈਟਾਗਰੀ ਦਾ ਬੰਦਾ ਨਹੀਂ, Mithu Madaan ਰਹਿੰਦਾ ਹੀ ਇਲਾਕੇ 'ਚ ਹੈ। ਹਾਂ।
ਕੀ ਕਹਿਣਾ, ਪਰਿਵਾਰ ਵਾਂਗੂ ਸਾਰੇ ਵਿੱਚ?
ਭਾਜੀ, ਹੈਗਾ ਹੀ ਪਰਿਵਾਰ ਹੈ, ਵਿਚਰਨਾ ਕੀ ਹੈ, ਸਾਰਾ ਮੇਰਾ ਪਰਿਵਾਰ ਹੈ, ਮੇਰੀ ਵਾਰਡ ਮੇਰਾ ਪਰਿਵਾਰ।
ਜਦੋਂ ਕਿਸੇ ਨੂੰ ਲੋੜ ਪਵੇ ਤੁਹਾਡੀ ਬਾਂਹ ਫੜ ਕੇ ਫਿਰ ਲੈ ਜਾਂਦੇ ਆ।
ਭਾਜੀ, ਭਾਵੇਂ ਬਾਂਹ ਫੜੇ ਭਾਵੇਂ ਲੱਤ ਫੜੇ, ਮਿੱਠੂ ਉਹਨਾਂ ਦਾ ਹੈ।
Mithu Madaan ਦਾ ਭਾਜੀ ਤੁਸੀਂ ਕਹਿ ਰਹੇ ਹੋ Mithu Madaan ਕੰਮ ਕਰੂਗਾ ਕਿ ਨਹੀਂ ਕਰੂਗਾ। ਤੁਹਾਨੂੰ ਦੱਸਣਾ ਚਾਹੁੰਦਾ ਮੈਂ, Mithu Madaan ਜਿਹੜਾ ਉਹ ਵਾਰਡ ਜਿਹੜੀ ਉਹਦੀ 40% ਵਾਰਡ ਉਹ ਚ ਐਡ ਹੋਈ ਸੀ। ਪੁਰਾਣੀ ਵਾਰਡ ਸੀ 60% ਹੋਈ, 60 ਤੋਂ 70% ਪੁਰਾਣੀ ਵਾਰਡ ਸੀ, 30% ਉਹਦੀ ਨਵੀਂ ਵਾਰਡ ਸੀ। ਠੀਕ ਆ, ਜਿਹੜਾ Mithu Madaan ਜਿੱਤਿਆ ਆਪਦੇ ਕੰਮਾਂ ਦੇ ਸਿਰ ਤੇ ਜਿੱਤਿਆ, ਕਿਉਂਕਿ ਪਿਛਲੀ 70% ਜਿਹੜੀ ਵਾਰਡ ਆ ਉਹਦੀ ਕੰਮ ਦੇਖ ਕੇ ਲੋਕਾਂ ਨੇ ਆਪਸ ਚ ਰਿਸ਼ਤੇਦਾਰੀ ਦੇਖ ਕੇ, ਫੋਨ ਤੇ ਗੱਲ ਕਰਕੇ ਉਹਨਾਂ ਨੇ ਉਹਦੇ ਕੰਮ ਦੇਖੇ। ਕੰਮ ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ Mithu Madaan ਕੰਮ ਕਰੇਗਾ। ਇਹ Mithu Madaan ਦੇ ਜਿੱਤ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਹੈ, ਇਹਨੇ ਕੰਮ ਕੀਤੇ ਆ, ਕੰਮ ਕਰੂਗਾ ਤੇ ਕੰਮ ਕਰਦਾ ਰਹੂਗਾ। ਔਰ ਮਿੱਠੂ ਗਰਾਊਂਡ ਨਾਲ ਜੁੜਿਆ ਹੋਇਆ ਲੀਡਰ ਆ, ਇਹ ਪਾਰਟੀ ਦੇ ਵਾਸਤੇ ਬੈਠਾ, ਪਾਰਟੀ ਦੇ ਜੋ ਹੁਕਮ ਲਾਉਣਗੇ ਮਿੱਠੂ ਦੇ, ਜੋ ਪਾਰਟੀ ਹੁਕਮ ਕਰੂਗੀ ਮਿੱਠੂ ਪਾਰਟੀ ਦੇ ਨਾਲ ਚੱਲੂਗਾ। ਅਣਥੱਕ ਲੀਡਰ ਆ ਔਰ ਮਿੱਠੂ ਦਾ ਪਿਆਰ ਦੇਖ ਲਓ, ਤੁਹਾਡੇ ਸਾਹਮਣੇ ਆ, ਪਿਆਰ ਵੇਖ ਲਓ ਮਿੱਠੂ ਦਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਕਿ ਮਿੱਠੂ ਦਾ ਬਹੁਤ ਪਿਆਰ ਹੈ ਜੀ ਵਾਰਡ ਦਾ।
ਸੁੱਖ ਦੁੱਖ ਵਿੱਚ ਹਮੇਸ਼ਾ ਖੜਾ ਨਾਲ।
ਹਮੇਸ਼ਾ ਹੀ ਖੜਾ ਭਾਜੀ। ਦੇਖੋ 70% ਲੋਕਾਂ ਨੇ 70% ਲੋਕਾਂ ਦਾ ਪਰਖਿਆ ਹੋਇਆ ਕੈਂਡੀਡੇਟ ਆ, 30% ਨਵੀਂ ਜਨਤਾ ਜੁੜੀ ਆ, 70% ਨੇ ਅਪਰੋਚ ਕਰਕੇ 30% ਤੁਸੀਂ ਇਹ ਵੇਖੋ, ਤੁਸੀਂ ਆਪ ਹੀ ਆਖਿਆ ਵੀ ਦੂਸਰੇ ਨੰਬਰ ਤੇ ਲੀਡ ਰਹੀ ਆ। ਦੂਸਰੇ ਨੰਬਰ ਤੇ ਕਹਿੰਦੇ ਜਦੋਂ ਵਰਤਿਆ ਜਾਵੇ ਨਾ ਲੀਡਰ, ਪਤਾ ਲੀਡਰ ਦਾ ਉਦੋਂ ਲੱਗਦਾ ਵਰਤਿਆ ਲੀਡਰ ਆ, ਚੱਲਿਆ ਹੋਇਆ ਲੀਡਰ ਆ ਔਰ ਬੜਾ ਲੰਮਾ ਚੱਲਣਾ ਇਹਨੇ। 35 ਸਾਲਾਂ ਦਾ ਮੁੰਡਾ, ਕੋਈ ਪੁਰਾਣਾ ਮੁੰਡਾ ਨਹੀਂ ਹੈਗਾ ਵੀ ਜੇ ਧੋਖਾ ਕਰੇਗਾ, ਤੇ ਧੋਖਾ ਕਰੇਗਾ ਤਾਂ ਲੋਕੀ ਆਪੇ, ਜਿਨ੍ਹਾਂ ਨੇ ਧੋਖਾ ਕੀਤਾ ਉਹਨਾਂ ਨੂੰ ਲੋਕਾਂ ਨੇ ਜਵਾਬ ਦੇ ਦਿੱਤੇ ਆ ਜੀ।
ਬਿਲਕੁਲ। ਕੀ ਉਮੀਦ ਹੈ ਜੀ Mithu Madaan ਤੋਂ, ਕੀ ਉਮੀਦ ਹੈ?
ਪਿਛਲੇ 5 ਸਾਲਾਂ ਨੇ ਕੰਮ ਕੀਤਾ ਤਾਂ ਹੀ ਦੁਨੀਆ ਨਹੀਂ ਜੁੜੀ ਹੋਈ ਹੈ, ਤੇ ਜੇ ਅੱਗੋਂ ਕੰਮ ਕਰੇਗਾ ਤੇ ਬੱਲੇ ਬੱਲੇ ਹੋਏਗੀ।
ਜਿਹੜੇ ਕੰਮ ਜਿਹੜੇ ਰਹਿ ਗਏ ਹੋਣਗੇ, ਕੋਈ ਕੰਮ ਰਹਿ ਗਏ ਵੀ ਹੋਣਗੇ?
ਇਹਦੀ ਵਾਰਡ 'ਚ ਨਹੀਂ ਰਹਿ ਗਏ ਹੋਏ, ਜਿਹੜੀ ਨਵੀਂ ਵਾਰਡ ਆਈ ਹੈ ਉਹਦੇ 'ਚ ਕੁਝ ਰਹਿ ਗਏ ਹੋਣਗੇ। ਮੁੰਡਾ ਕੰਮ ਠੋਕ ਕੇ ਕਰਦਾ ਪਿਆ, ਬੱਲੇ ਬੱਲੇ ਕਰਾਏਗਾ।
ਜੇ ਲੋੜ ਪੈਂਦੀ ਹੈ ਗੁੱਟ ਫੜ ਲੈਂਦੇ ਹੋ?
ਉਹ ਮਹਾਰਾਜ, ਆਉਣ ਵਾਲਾ ਐਮਐਲਏ ਸਾਡਾ ਹੋਈ ਹੈ, ਸਾਡਾ ਬੱਚਾ ਆਉਣ ਵਾਲਾ ਐਮਐਲਏ ਹੋਈ ਹੈ।
ਮੈਂ ਈਸਟ ਦਾ ਬਲਾਕ ਪ੍ਰਧਾਨ ਆ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾ, ਮਿੱਠੂ ਇੱਕ ਹੀਰਾ ਮੁੰਡਾ, 29 ਨੰਬਰ ਵਾਰਡ ਤੋਂ ਪਹਿਲਾਂ ਇਹਨਾਂ ਦੀ ਮਦਰ ਜਿੱਤੇ ਸੀਗੇ, ਹੁਣ ਇਹ ਜਿੱਤਿਆ। ਇਹ ਪਹਿਲੇ ਦਿਨ ਤੋਂ ਹੀ ਜਿੱਤ ਗਿਆ ਸੀਗਾ। ਪਹਿਲੇ ਦਿਨ ਤੋਂ ਹੀ ਵਾਰਡ ਦੇ ਲੋਕਾਂ ਨੇ ਇਹਨੂੰ ਇੰਨਾ ਕੁ ਪਿਆਰ ਦੇ ਦਿੱਤਾ ਸੀ, ਇੰਨਾ ਮੁਹੱਬਤ ਦੇ ਦਿੱਤਾ ਸੀ, ਪਹਿਲੇ ਦਿਨ ਤੋਂ ਹੀ ਲੋਕਾਂ ਨੇ ਇਹਦੀ ਜਿੱਤ ਪੱਕੀ ਕਰਤੀ ਸੀਗੀ।
ਮਤਲਬ ਤੁਸੀਂ ਹੀਰੇ ਦੀ ਪਰਖ ਕਰ ਲਈ?
ਮੈਂ ਹੀਰੇ ਦੀ ਪਹਿਲੇ ਦਿਨ ਤੋਂ ਪਰਖ ਕਰ ਲਈ ਸੀ, ਅੱਜ ਉਹ ਪਰਖ ਪੂਰੀ ਹੋ ਗਈ ਹੈ।
ਬਿਲਕੁਲ, Mithu Madaan ਨੂੰ ਲੋਕ ਹੀਰਾ ਆਖ ਰਹੇ ਨੇ ਔਰ ਹੀਰੇ ਦੀ ਪਰਖ ਕਰਕੇ ਲੋਕਾਂ ਨੇ ਫਿਰ ਮੁੜ ਤੋਂ ਨਿਗਮ ਹਾਊਸ 'ਚ Mithu Madaan ਨੂੰ ਭੇਜਿਆ ਹੈ, ਕਿਉਂਕਿ ਲਗਾਤਾਰ ਜੇ ਪਿਛਲੇ 5 ਸਾਲ ਦੀ ਟੈਨਿਓਰ ਦੀ ਗੱਲ ਕਰੀਏ ਤਾਂ Mithu Madaan ਲਗਾਤਾਰ ਵਾਰਡ ਵਿੱਚ ਰਿਹਾ ਹੈ। ਜਿਸ ਕਰਕੇ ਇਸ ਵਾਰ ਫਿਰ ਦੂਸਰੀ ਵਾਰ ਉਹਨਾਂ ਦੀ ਜਿੱਤ ਜਿਹੜੀ ਕਿ ਉਹ ਯਕੀਨੀ ਹੋਈ ਹੈ। ਕਾਫੀ ਵੱਡੀ ਲੀਡ ਤੋਂ ਜਿੱਤ ਜਿਹੜੀ ਕਿ ਉਹ Mithu Madaan ਨੂੰ ਮਿਲੀ ਹੈ ਔਰ Mithu Madaan ਇਹੀ ਆਖ ਰਹੇ ਨੇ ਜਿੱਥੇ ਕਿ ਨਸ਼ੇ ਦੀ ਸਮੱਸਿਆ ਨੂੰ ਖਤਮ ਕਰਨਾ ਉਹਨਾਂ ਦੀ ਪਹਿਲ ਕਦਮੀ ਰਹੇਗੀ। ਦੂਜੇ ਪਾਸੇ ਜਿਹੜੇ ਵੀ ਵਿਕਾਸ ਦੇ ਕੰਮ ਹੋਣ ਵਾਲੇ ਨੇ, ਉਹ ਵੀ ਜਿਹੜਾ ਕਿ ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, dainiksavera TV, Amritsar.